ਖੰਨਾ ਦੇ ਇੰਪਰੂਵਮੈਂਟ ਟਰਸਟ ਦੇ ਨੇੜੇ ਨੈਸ਼ਨਲ ਹਾਈਵੇ ਤੇ ਵੱਡਾ ਹਾਦਸਾ ਹੋ ਗਿਆ, ਜਿਸ ਵਿੱਚ ਫਲਾਂ ਅਤੇ ਸਬਜ਼ੀਆਂ ਨਾਲ ਭਰਿਆ ਟੈਂਪੂ ਇਨੋਵਾ ਕਾਰ ਦੇ ਨਾਲ ਟਕਰਾਉਣ ਤੋਂ ਬਾਅਦ ਹਾਈਵੇ ਤੇ ਪਲਟ ਜਾਂਦਾ ਹੈ। ਦੱਸਦੀ ਕਿ ਟੈਂਪੂ ਪਲਟਣ ਤੋਂ ਬਾਅਦ ਆਸ-ਪਾਸ ਦੇ ਲੋਕਾਂ ਨੇ ਟੈਂਪੂ ਚਾਲਕ ਨੂੰ ਬਾਹਰ ਕੱਢਿਆ ਅਤੇ ਉਸ ਦੇ ਸਮਾਨ ਇਕੱਠਾ ਕਰਨ ਦੇ ਵਿੱਚ ਮਦਦ ਕੀਤੀ। ਦੱਸਦੀ ਕਿ ਫਲਾਂ ਸਬਜ਼ੀਆਂ ਦੇ ਨਾਲ ਭਰਿਆ ਟੈਂਪੂ ਦੀ ਇਨੋਵਾ ਕਾਰ ਦੇ ਨਾਲ ਟੱਕਰ ਹੁੰਦੀ ਹੈ, ਜਿਸ ਤੋਂ ਬਾਅਦ ਟੈਂਪੂ ਸੜਕ ਦੇ ਉੱਤੇ ਪਲਟ ਜਾਂਦਾ ਹੈ ਅਤੇ ਜਿਹੜਾ ਸਮਾਨ ਟੈਂਪੂ ਦੇ ਵਿੱਚ ਲੱਦਿਆ ਹੁੰਦਾ ਹੈ, ਯਾਨੀ ਕਿ ਫਰੂਟ ਅਤੇ ਸਬਜ਼ੀਆਂ, ਉਹ ਸੜਕ ਦੇ ਵਿਚਾਲੇ ਹੀ ਖਿੱਲਰ ਜਾਂਦੀਆਂ ਨੇ। ਪਰ ਲੋਕਾਂ ਦੇ ਵੱਲੋਂ ਇੱਕ ਵੱਡੀ ਇਨਸਾਨੀਅਤ ਦੀ ਜਿਹੜੀ ਮਿਸਾਲ ਹੈ ਉਹ ਪੇਸ਼ ਕੀਤੀ ਗਈ। ਲੋਕਾਂ ਦੇ ਵੱਲੋਂ ਇਸ ਸਮਾਨ ਨੂੰ ਇਕੱਠਾ ਨਹੀਂ ਕੀਤਾ ਗਿਆ, ਬਲਕਿ ਜਿਹੜਾ ਟੈਂਪੂ ਚਾਲਕ ਸੀ ਉਸਦੀ ਇਸ ਸਮਾਨ ਨੂੰ ਇਕੱਠਾ ਕਰਨ ਦੇ ਵਿੱਚ ਮਦਦ ਕੀਤੀ ਗਈ ਅਤੇ ਟੈਂਪੂ ਚਾਲਕ ਨੂੰ ਟੈਂਪੂ ਦੇ ਵਿੱਚੋਂ ਬਾਹਰ ਵੀ ਕੱਢਿਆ ਗਿਆ। ਦੱਸਦੀ ਕਿ ਇਸ ਹਾਦਸੇ ਦੇ ਵਿੱਚ ਇਨੋਵਾ ਕਾਰ ਵੀ ਬੁਰੀ ਤਰ੍ਹਾਂ ਦੇ ਨਾਲ ਨੁਕਸਾਨੀ ਗਈ ਹੈ, ਪਰ ਗਨੀਮਤ ਦੇ ਨਾਲ ਇਸ ਭੀੜ ਭਾੜ ਵਾਲਾ ਇਲਾਕਾ ਹੋਣ ਦੇ ਚਲਦੇ ਵੀ ਕੋਈ ਇਸ ਘਟਨਾ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਜਾਨੀ ਨੁਕਸਾਨ ਨਹੀਂ ਹੋਇਆ। ਪਰ ਇਹ ਤਸਵੀਰ ਇਨਸਾਨੀਅਤ ਨੂੰ ਪੇਸ਼ ਕਰਨ ਵਾਲੀ ਜ਼ਰੂਰ ਹੈ, ਜਿੱਥੇ ਫਲਾਂ ਸਬਜ਼ੀਆਂ ਦਾ ਭਰਿਆ ਟੈਂਪੂ ਜਦੋਂ ਸੜਕ ਤੇ ਪਲਟਦਾ ਹੈ ਤਾਂ ਲੋਕ ਖੁਦ ਉਸ ਨੂੰ ਇਕੱਠਾ ਕਰਨ ਦੇ ਵਿੱਚ ਜੁਟ ਜਾਂਦੇ ਨੇ, ਟੈਂਪੂ ਚਾਲਕ ਦੀ ਮਦਦ ਦੇ ਲਈ ਅੱਗੇ ਆਉਂਦੇ ਨੇ। ਕਿਸੇ ਦੇ ਮਨ ਦੇ ਵਿੱਚ ਵੀ ਲਾਲਚ ਨਹੀਂ ਆਇਆ ਕਿ ਉਹ ਫਲ ਅਤੇ ਸਬਜ਼ੀਆਂ ਇਕੱਠੀਆਂ ਕਰਕੇ ਆਪਣੇ ਘਰਾਂ ਨੂੰ ਲੈ ਜਾਣ, ਬਲਕਿ ਉਹ ਇਹਨਾਂ ਨੂੰ ਇਕੱਠਾ ਕਰਕੇ ਟੈਂਪੂ ਦੇ ਵਿੱਚ ਦੁਬਾਰਾ ਲੱਦਣਾ ਸ਼ੁਰੂ ਕਰ ਦਿੰਦੇ ਨੇ ਅਤੇ ਟੈਂਪੂ ਚਾਲਕ ਦੀ ਮਦਦ ਦੇ ਵਿੱਚ ਉਤਰਦੇ ਨੇ। ਦੱਸ ਦਈਏ ਕਿ ਪਿੱਛੇ ਜੀ ਇੱਕ ਖਬਰ ਨਸ਼ਰ ਹੋਈ ਸੀ, ਜਿੱਥੇ ਇੱਕ ਸੇਬਾਂ ਦਾ ਭਰਿਆ ਟਰੱਕ ਜਦੋਂ ਸੜਕ ਤੇ ਪਲਟ ਜਾਂਦਾ ਹੈ ਤਾਂ ਉਸ ਦੀਆਂ ਜਿਹੜੀਆਂ ਪੇਟੀਆਂ ਨੇ ਲੋਕ ਆਪਣੇ ਘਰਾਂ ਨੂੰ ਢੋਂਦੇ ਹੋਏ ਨਜ਼ਰ ਆਏ। ਪਰ ਉਸ ਤੋਂ ਬਾਅਦ ਹੁਣ ਇੱਕ ਇਹ ਵੀ ਤਸਵੀਰ ਸਾਹਮਣੇ ਆਈ ਹੈ, ਜਿੱਥੇ ਫਲਾਂ ਸਬਜ਼ੀਆਂ ਦਾ ਭਰਿਆ ਟੈਂਪੂ ਜਦੋਂ ਸੜਕ ਤੇ ਪਲਟ ਜਾਂਦਾ ਹੈ ਤਾਂ ਉਸ ਦਾ ਸਮਾਨ ਵੀ ਜਿਹੜਾ ਹੈ ਉਹ ਬਿਖਰ ਜਾਂਦਾ ਹੈ, ਤਾਂ ਲੋਕ ਉਹਨਾਂ ਨੂੰ ਘਰ ਲੈ ਕੇ ਜਾਣ ਦੀ ਬਜਾਏ ਉਸ ਨੂੰ ਇਕੱਠਾ ਕਰਨ ਦੇ ਵਿੱਚ ਜੁਟ ਗਏ ਅਤੇ ਟੈਂਪੂ ਚਾਲਕ ਦੀ ਮਦਦ ਦੇ ਵਿੱਚ ਅੱਗੇ ਆਏ। ਉੱਥੇ ਹੀ ਟੈਂਪੂ ਚਾਲਕ ਨੇ ਦੱਸਿਆ ਕਿ ਉਹ ਖੰਨਾ ਸਬਜ਼ੀ ਮੰਡੀ ਤੋਂ ਗੋਬਿੰਦਗੜ੍ਹ ਵੱਲ ਨੂੰ ਫਲ ਅਤੇ ਸਬਜ਼ੀਆਂ ਟੈਂਪੂ ਵਿੱਚ ਭਰ ਕੇ ਲੈ ਕੇ ਜਾ ਰਿਹਾ ਸੀ, ਤਾਂ ਇੰਨੀ ਨੂੰ ਹੀ ਇਨੋਵਾ ਕਾਰ ਨੂੰ ਬਚਾਉਣ ਦੇ ਚੱਕਰ ਦੇ ਵਿੱਚ ਇਹ ਹਾਦਸਾ ਹੋ ਗਿਆ, ਜਿਸ ਦੇ ਚਲਦੇ ਉਸ ਦਾ ਟੈਂਪੂ ਪਲਟ ਗਿਆ ਤੇ ਸੜਕ ਤੇ ਹੀ ਉਸਨੇ ਜੋ ਸਮਾਨ ਟੈਂਪੂ ਦੇ ਵਿੱਚ ਲੱਦਿਆ ਹੋਇਆ ਸੀ, ਫਲ ਅਤੇ ਸਬਜ਼ੀਆਂ, ਉਹ ਸੜਕ ਤੇ ਹੀ ਬਿਖਰ ਜਾਂਦੀਆਂ ਨੇ, ਜਿਸ ਤੋਂ ਬਾਅਦ ਉਸ ਨੂੰ ਮੌਕੇ ਤੋਂ ਹੀ ਟੈਂਪੂ ਦੇ ਵਿੱਚੋਂ ਪਹਿਲਾਂ ਬਾਹਰ ਕੱਢਿਆ ਜਾਂਦਾ ਹੈ ਲੋਕਾਂ ਦੇ ਵੱਲੋਂ, ਫਿਰ ਉਸ ਦੀ ਮਦਦ ਕੀਤੀ ਜਾਂਦੀ ਹੈ। ਜੋ ਫਲ ਸਬਜ਼ੀਆਂ ਸੜਕ ਦੇ ਉੱਤੇ ਬਿਖਰੀਆਂ ਹੁੰਦੀਆਂ ਨੇ, ਉਹਨਾਂ ਨੂੰ ਇਕੱਠਿਆ ਕੀਤਾ ਜਾਂਦਾ ਹੈ।
ये एक कार की बचाने के चक्कर में अपनी पलटी हो गया बस।
ਅੱਛਾ, ਕਾਰ ਅੱਗੇ ਜਾ ਰਹੀ ਸੀਗੀ?
हाँ जी, आगे जा रही थी।
ਤੇ ਕੀ ਵਿੱਚ ਲੱਦਿਆ ਕੀ ਹੋਇਆ ਸੀ ਇਹਦੇ ਵਿੱਚ?
ये तो फ्रूट की हैगा।
ਕੋਈ ਲੋਕ ਤਾਂ ਨਹੀਂ ਚੱਕ ਕੇ ਲੈ ਕੇ?
ना ना, कुछ भी नहीं हुआ जी।
ਬਚਾ ਰਿਹਾ? ਕੋਈ ਸੱਟ ਸੁੱਟ ਤਾਂ ਨਹੀਂ ਲੱਗੀ ਤੁਹਾਡੇ?
ना ना, कुछ नहीं लगा।
ਇਕੱਲੇ ਸੀਗੇ?
हाँ जी, हाँ जी।
ਠੀਕ ਹੈ, ਹੁਣ ਲੈ ਕੇ ਜਾ ਰਹੇ ਹੋ ਫਿਰ ਫਰੂਟ ਲੱਦ ਕੇ?
हाँ जी, दूजे गाड़ी पे लोड करके जा रहे हैं बस।
ਅੱਛਾ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।